ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਵੱਲੋਂ ਰੱਜ ਕੇ ਭੰਡਿਆ ਜਾ ਰਿਹਾ ਹੈ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ Harpreet ਸਿੰਘ ਨੂੰ, ਗਿਆਨੀ Harpreet ਸਿੰਘ ਹੋਣਾਂ ਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ। ਨਿਚਲੀ ਜਾਤੀ ਦਾ ਖਾਸ ਕਰਕੇ ਮਰਾਸੀ ਸ਼ਬਦ ਵੀ ਵਰਤਿਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ। ਇਸ ਦਾ ਮਾਸਟਰਮਾਈਂਡ ਹੈ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦਾ ਪਰਿਵਾਰ, ਕਿ ਮਰਾਸੀ ਕਹਿ ਦੇਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੂੰ। ਹਾਲਾਂਕਿ ਕੁਲਦੀਪ ਸਿੰਘ ਗੜਗੱਜ ਜੋ ਐਜ਼ ਏ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ। ਗਿਆਨੀ ਰਘਬੀਰ ਸਿੰਘ ਨੇ ਵੀ ਤਾੜਨਾ ਲਾਈ ਹੈ ਕਿ ਗੁਰੂ ਰਾਮਦਾਸ ਦੀ ਸੇਵਾ ਸਭ ਤੋਂ ਵੱਡੀ ਹੈ, ਲੇਕਿਨ ਗਿਆਨੀ Harpreet ਸਿੰਘ ਨੇ ਪਲਟਵਾਰ ਕੀਤਾ ਹੈ। ਉਹਨਾਂ ਕਿਹਾ, ਨਾ ਮੈਂ ਐਮ ਐਸ ਐਮ ਸੀ ਬਣਨਾ, ਨਾ ਮੈਂ ਸਰਪੰਚ, ਨਾ ਮੈਂ ਮੈਂਬਰ, ਨਾ ਮੈਂ ਵਿਧਾਇਕ, ਨਾ ਮੈਂ ਮੁੱਖ ਮੰਤਰੀ। ਮੈਂ ਲੜਾਈ ਕਰ ਰਿਹਾ ਹਾਂ ਕੌਮ ਨੂੰ ਇਕੱਠਾ ਕਰਨ ਦੀ। ਇਹ ਲੜਾਈ ਮੇਰੀ ਇਕੱਲੇ ਦੀ ਨਹੀਂ ਹੈ, ਇਹ ਲੜਾਈ ਹੈ ਕੌਮ ਦੀ। ਕੌਮ ਨੂੰ ਬਚਾਉਣਾ, ਕੌਮ ਦੀ ਗੱਲ ਕਰਨੀ, ਕੌਮ ਨੂੰ ਉੱਪਰਲੇ ਪੱਧਰ ਤੇ ਲੈ ਕੇ ਜਾਣਾ। ਮੈਂ ਕੋਈ ਹਵਾ ਦੇ ਵਿੱਚ ਗੱਲਾਂ ਨਹੀਂ ਕਰਦਾ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਵੱਲੋਂ ਹੁਣ ਕਿਹਾ ਜਾ ਰਿਹਾ ਹੈ ਕਿ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਵਾਂਗੇ, ਤੇ ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਨੰਬਰ ਇੱਕ ਸੂਬਾ ਕਿਉਂ ਨਹੀਂ ਬਣਾਇਆ ਗਿਆ? ਗਿਆਨੀ Harpreet ਸਿੰਘ ਨੇ ਠੋਕ ਕੇ ਰੱਖ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਿਉਂਕਿ ਪ੍ਰੀ ਪਲਾਨ ਹੋ ਕੇ ਸ਼੍ਰੋਮਣੀ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਪ੍ਰਧਾਨ ਸੁਖਬੀਰ ਸਿੰਘ, ਨਵੇਂ ਬਣੇ ਪ੍ਰਧਾਨ ਗਿਆਨੀ Harpreet ਸਿੰਘ। ਗਿਆਨੀ Harpreet ਸਿੰਘ ਨੇ ਕਿਹਾ ਕਿ ਮੈਂ ਰੇਤਾ ਬਜਰੀ ਜਾਂ ਕੋਈ ਮੈਂ ਰੇਹੜੀ, ਕੋਈ ਸ਼ੋਰੂਮ ਨਹੀਂ ਖੋਲ੍ਹਿਆ, ਮੈਂ ਕੌਮ ਦੀ ਲੜਾਈ ਲੜ ਰਿਹਾ ਹਾਂ। ਕੌਮ ਨੂੰ ਬਚਾਉਣ ਦੀ ਲੋੜ ਹੈ, ਕੌਮ ਦੇ ਅਖਲਾਕੀ ਹੱਕਾਂ ਦੀ ਗੱਲ ਕਰਨ ਦੀ ਲੋੜ ਹੈ। ਸੁਖਬੀਰ ਸਿੰਘ ਬਾਦਲ ਦਾ ਵਿਰੋਧ ਜਿਹੜਾ ਹੈ ਕੌਮ ਵੱਲੋਂ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਇਸ ਕਰਕੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਤਾਂ ਹਾਰੀਆਂ ਹੀ ਬੁਰੀ ਤਰ੍ਹਾਂ। ਤੇਰਾਂ ਦੇ ਵਿੱਚੋਂ ਨੌ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ, ਤੇ ਹਾਲੇ ਕਹਿੰਦੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਜਰਨੈਲ ਹਾਂ, ਜਰਨੈਲ ਹਾਂ, ਸਿਪਾਹ ਸਲਾਰ ਹਾਂ। ਗਿਆਨੀ Harpreet ਸਿੰਘ ਪ੍ਰੀ ਪਲਾਨ ਹੋ ਕੇ ਚੱਲੇ ਨੇ, ਕਿਉਂਕਿ ਗਿਆਨੀ Harpreet ਸਿੰਘ ਜਿਹੜੇ ਵੀ ਸਾਬਕਾ ਮੰਤਰੀ, ਸਾਬਕਾ ਰਾਜ ਸਭਾ ਦੇ ਮੈਂਬਰ ਅਤੇ ਸਾਬਕਾ ਵਿਧਾਇਕ ਦੇ ਘਰ ਜਾਂਦੇ ਨੇ, ਗਿਆਨੀ Harpreet ਸਿੰਘ ਦੇ ਸਿਰੋਪਾਉ ਭੇਟ ਕੀਤੇ ਜਾਂਦੇ ਨੇ ਅਤੇ ਉਹ ਜੁੜ ਜਾਂਦੇ ਨੇ ਗਿਆਨੀ Harpreet ਸਿੰਘ ਦੀ ਨਵੀਂ ਬਣੀ ਪਾਰਟੀ ਨਵੀਂ ਸ਼੍ਰੋਮਣੀ ਅਕਾਲੀ ਦਲ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੈਂ ਚੋਣ ਨਿਸ਼ਾਨ ਵੀ ਲਵਾਂਗਾ, ਦਫ਼ਤਰ ਵੀ ਲਵਾਂਗਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਤੋਂ ਬਾਦਲ ਪਰਿਵਾਰ ਦੇ ਹੱਥੋਂ ਕਬਜ਼ਾ ਵੀ ਛੁਡਵਾਇਆ ਜਾਵੇਗਾ। ਉਧਰ ਭਾਂਬੜ ਮਲ ਰਿਹਾ ਹੈ। ਸਰਬਜੀਤ ਸਿੰਘ ਝਿੰਜਰ ਨੇ ਇਥੋਂ ਤੱਕ ਵੀ ਕਹਿ ਦਿੱਤਾ ਕਿ ਮੈਂ ਖੁਰਚਣੇ ਲਾਵਾਂਗੀ ਤੱਤੇ ਕਰਕੇ, ਬੈਠਣ ਯੋਗ ਵੀ ਨਹੀਂ ਰਹਿ ਜਾਣਗੇ ਪ੍ਰਧਾਨ ਗਿਆਨੀ Harpreet ਸਿੰਘ। ਲੇਕਿਨ ਕਿਸੇ ਵੀ ਤਰ੍ਹਾਂ ਦਾ ਕਟਾਸ਼ ਵਾਰ, ਸ਼ਬਦੀ ਹਮਲਾ ਗਿਆਨੀ Harpreet ਸਿੰਘ ਵੱਲੋਂ ਨਹੀਂ ਕੀਤਾ ਗਿਆ, ਨਾ ਸੁਖਬੀਰ ਸਿੰਘ ਬਾਦਲ, ਨਾ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੂੰ ਲੈ ਕੇ। ਖਾਮੋਸ਼ ਨੇ ਲੇਕਿਨ ਪ੍ਰੀ ਪਲਾਨ ਨੇ। ਇਵਨ ਦੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਨੇ ਅਮਿਤ ਸ਼ਾਹ, ਉਹਨਾਂ ਨੂੰ ਮਿਲਣ ਜਾ ਰਹੇ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਇਥੋਂ ਤੱਕ ਵੀ ਖਬਰਾਂ ਆ ਰਹੀਆਂ ਨੇ ਕਿ ਬੰਦੀ ਸਿੰਘਾਂ ਨੂੰ ਜਲਦੀ ਹੀ ਭਾਰਤ ਸਰਕਾਰ ਵੱਲੋਂ ਰਿਲੀਜ਼ ਕੀਤਾ ਜਾਵੇਗਾ। ਇੱਕ ਪਾਸੇ ਸੁਪਰੀਮ ਕੋਰਟ ਵੱਲੋਂ ਹੁਕਮ ਆ ਗਿਆ ਹੈ, ਦੂਜੇ ਪਾਸੇ ਗਿਆਨੀ Harpreet ਸਿੰਘ ਅਤੇ ਗਿਆਨੀ Harpreet ਸਿੰਘ ਦੇ ਸਾਥੀ ਅਪਰੋਚ ਕਰ ਰਹੇ ਨੇ। ਜੇਕਰ ਗਿਆਨੀ Harpreet ਸਿੰਘ ਦੀ ਪ੍ਰਧਾਨਗੀ ਹੇਠ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਂਦਾ ਹੈ ਤਾਂ ਕੌਮ ਜਿਹੜੀ ਹੈ ਉਹ ਮੁੜੇਗੀ ਸ਼੍ਰੋਮਣੀ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ Harpreet ਸਿੰਘ ਹੁਣਾਂ ਵੱਲ। ਗਿਆਨੀ Harpreet ਸਿੰਘ ਹੁਣਾਂ ਨੇ ਪ੍ਰਧਾਨ ਬਣਦੇ ਹੀ ਕਹਿ ਦਿੱਤਾ ਸੀ, ਨਾ ਤਾਂ ਮੈਂ ਐਮਐਲਏ ਦਾ ਇਲੈਕਸ਼ਨ ਲੜਾਂਗਾ, ਨਾ ਮੈਂ ਐਮਪੀ ਦਾ, ਮੈਂ ਸਿਰਫ ਪ੍ਰਧਾਨ ਦਾ ਪ੍ਰਧਾਨ ਰਵਾਂਗਾ। ਮੁੱਖ ਮੰਤਰੀ ਕੋਈ ਬਣੇ, ਉਪ ਮੁੱਖ ਮੰਤਰੀ ਕੋਈ ਬਣੇ, ਡਿਪਟੀ ਸੀਐਮ ਕੌਣ ਬਣੇ, ਮੈਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਮੇਰਾ ਕੰਮ ਹੈ ਕੌਮ ਨੂੰ ਤੋੜਨਾ ਨਹੀਂ, ਕੌਮ ਨੂੰ ਜੋੜਨਾ, ਕੌਮ ਨੂੰ ਇਕੱਠੇ ਕਰਕੇ। ਲੇਕਿਨ ਇਹ ਗੱਲਾਂ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਨਹੀਂ ਕਹੀਆਂ ਜਾ ਰਹੀਆਂ। ਉਹਨਾਂ ਨੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਗੱਲ ਕੀਤੀ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਦਾਅਵੇਦਾਰੀ ਦੱਸੀ ਜਾ ਰਹੀ ਹੈ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਅਸਲੀ ਹੈ ਤੇ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਨਕਲੀ ਹੈ, ਕਿਉਂਕਿ ਇਹਨਾਂ ਨੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਆੜ ਦੇ ਵਿੱਚ ਕੌਮ ਦੀ ਕਿਰਦਾਰਕੁਸ਼ੀ ਕੀਤੀ, ਕੌਮ ਦੀ ਨਸਲਕੁਸ਼ੀ ਕੀਤੀ, ਇਹਨਾਂ ਨੂੰ ਕੌਮ ਮਾਫ ਨਹੀਂ ਕਰੇਗੀ। ਹਾਲਾਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ ਗਿਆਨੀ Harpreet ਸਿੰਘ ਦਾ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਵੱਲੋਂ। ਕੌਮ ਨੇ ਬਿਲਕੁਲ ਵਿਰੋਧ ਨਹੀਂ ਕੀਤਾ ਗਿਆਨੀ Harpreet ਸਿੰਘ ਦਾ। ਗਿਆਨੀ Harpreet ਸਿੰਘ ਹੋਣਾਂ ਦੇ ਹੌਸਲੇ ਬੁਲੰਦ ਨੇ। ਗਿਆਨੀ Harpreet ਸਿੰਘ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਹੌਸਲੇ ਬੁਲੰਦ ਨੇ, ਸਮੇਂ ਤੇ ਆ ਕੇ ਤੁਹਾਨੂੰ ਦੱਸਾਂਗੇ ਤੇਲ ਤੇ ਤੇਲ ਦੀ ਧਾਰ ਕੀ ਹੁੰਦੀ ਹੈ। ਉਹਨਾਂ ਕਿਹਾ ਤੁਸੀਂ ਕਾਨੂੰਨੀ ਪ੍ਰਕਿਰਿਆ ਦੀ ਗੱਲ ਕਰਦੇ ਹੋ, ਤੁਸੀਂ ਸਾਨੂੰ ਚੁਣੌਤੀਆਂ ਦਿੰਦੇ ਹੋ, ਅਸੀਂ ਉਹ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਬਿਲਕੁਲ ਤਿਆਰ ਹਾਂ। ਜੇਕਰ ਕਾਨੂੰਨੀ ਪ੍ਰਕਿਰਿਆ ਕਰੋਗੇ, ਅਸੀਂ ਵੀ ਕਾਨੂੰਨੀ ਪ੍ਰਕਿਰਿਆ ਕਰਾਂਗੇ। ਆਖਰਕਾਰ ਗਿਆਨੀ Harpreet ਸਿੰਘ ਕਿਹੜੇ ਦਮ ਤੇ ਇਹ ਵੱਡੀਆਂ ਗੱਲਾਂ ਕਰ ਰਹੇ ਨੇ? ਇਸ ਕਰਕੇ ਬਾਦਲ ਪਰਿਵਾਰ ਨੂੰ ਹੁਣ ਨੀਂਦ ਨਹੀਂ ਆ ਰਹੀ। ਬਾਦਲ ਪਰਿਵਾਰ ਨੂੰ ਇੱਕ ਤਰ੍ਹਾਂ ਟੰਗ ਦਿੱਤਾ ਹੈ, ਟੈਨਸ਼ਨ ਦੇ ਵਿੱਚ ਨੇ, ਕਿਉਂਕਿ ਜਿਮਨੀ ਚੋਣ ਹੋਣ ਵਾਲੀ ਹੈ ਹਲਕਾ ਤਰਨਤਾਰਨ ਤੋਂ। ਕੌਮ ਦਾ ਪਤਾ ਲੱਗ ਜਾਵੇਗਾ ਕਿ ਕੌਮ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਕਿਉਂਕਿ ਨਵੀਂ ਸ਼੍ਰੋਮਣੀ ਅਕਾਲੀ ਦਲ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਦੇ ਨਾਲ ਰਲ ਕੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇਗੀ।
ਕੌਮ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਂਦੀ ਹੈ ਜਾਂ ਨਹੀਂ ਪਾਉਂਦੀ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਗਿਆਨੀ Harpreet ਸਿੰਘ ਨੇ ਇਸ ਉੱਤੇ ਵੀ ਦਾਅਵਾ ਕਰ ਦਿੱਤਾ ਹੈ। ਜਿਹੜੇ ਕੌਮ ਦੀ ਗੱਲ ਕਰਦੇ ਨੇ, ਜਿਹੜੇ ਆਪਣੇ ਆਪ ਨੂੰ ਕੌਮ ਦੇ ਜਰਨੈਲ ਸਮਝਦੇ ਨੇ, ਉਹਨਾਂ ਨੂੰ ਪਤਾ ਲੱਗੇਗਾ ਜਿਮਨੀ ਚੋਣ ਹਲਕਾ ਤਰਨਤਾਰਨ ਦੇ ਵਿੱਚੋਂ ਜਿਹੜੀ ਹੁਣ ਜਾਰੀ ਹੈ। ਧੰਨਵਾਦ।